ਭਵਾਨੀਗੜ੍ਹ ਦੇ ਨੇੜਲੇ ਪਿੰਡ ਘਾਬਦਾ ਦੀ ਅਨਾਜ ਮੰਡੀ ਵਿਖੇ ਅੱਜ ਗੁੱਸੇ ਵਿੱਚ ਆਏ ਕਿਸਾਨਾਂ ਨੇ ਐਫਸੀਆਈ ਦੇ ਇੰਸਪੈਕਟਰ ਨੂੰ ਘੇਰ ਕੇ ਮੰਡੀ ਦੇ ਵਿੱਚ ਹੀ ਬਿਠਾ ਲਿਆ। ਕਿਸਾਨਾਂ ਨੇ ਦੋਸ਼ ਲਗਾਇਆ ਕਿ ਉਹ ਪਿਛਲੇ 10-12 ਦਿਨਾਂ ਤੋਂ ਮੰਡੀਆਂ ਦੇ ਵਿੱਚ ਆਪਣੀ ਕਣਕ ਦੀ ਬੋਲੀ ਨੂੰ ਲੈ ਕੇ ਰੁਲ ਰਹੇ ਨੇ ਅਤੇ ਕਣਕ ਮੰਡੀਆਂ ਵਿੱਚ ਨਹੀਂ ਵਿਕ ਰਹੀ ਅਤੇ ਇੰਸਪੈਕਟਰ ਮੋਟਰ ਦੀ ਆੜ ਦੇ ਵਿੱਚ ਉਹਨਾਂ ਨੂੰ ਜਾਣਬੁੱਝ ਕੇ ਹੈਰਾਨ ਪਰੇਸ਼ਾਨ ਕਰ ਰਹੇ ਨੇ। ਕਿਸਾਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦੀ ਕਣਕ ਦੀ ਖਰੀਦ ਨਾ ਕੀਤੀ ਗਈ ਤਾਂ ਉਹ ਪਿੰਡ ਦੇ ਵਿੱਚ ਕਿਸੇ ਵੀ ਲੀਡਰ ਨੂੰ ਨਹੀਂ ਵੜਨ ਦੇਣਗੇ ਅਤੇ ਵੋਟਾਂ ਦਾ ਵੀ ਬਾਈਕਾਟ ਕਰਨਗੇ ਅਤੇ ਇੰਸਪੈਕਟਰ ਨੂੰ ਉਦੋਂ ਤੱਕ ਨਹੀਂ ਛੱਡਣਗੇ ਜਦੋਂ ਤੱਕ ਉਹਨਾਂ ਦੀ ਕਣਕ ਦੀ ਖਰੀਦ ਨਹੀਂ ਹੁੰਦੀ। ਦੂਜੇ ਪਾਸੇ ਐਫਸੀਆਈ ਦੇ ਇੰਸਪੈਕਟਰ ਨੇ ਆਖਿਆ ਹੈ ਕਿ ਉਹ ਸਰਕਾਰ ਦੇ ਮਾਪਦੰਡਾਂ ਦੇ ਮੁਤਾਬਿਕ ਕਣਕ ਦੀ ਖਰੀਦ ਕਰ ਰਹੇ ਨੇ ਅਤੇ ਜਿਸ ਕਣਕ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਹੈ, ਉਸ ਦੀ ਖਰੀਦ ਨਹੀਂ ਕੀਤੀ ਜਾ ਰਹੀ। Azad TV News ਦੇ ਲਈ ਪਿੰਡ ਘਾਬਦਾ ਤੋਂ ਛਿੰਦਰਪਾਲ ਦੀ ਰਿਪੋਰਟ।
ਇੱਥੇ ਘਾਬਦਾ ਮੰਡੀ ਦੇ ਵਿੱਚ ਬਹੁਤ ਦਿਨਾਂ ਤੋਂ ਕਿਸਾਨ ਪਰੇਸ਼ਾਨ ਬੈਠੇ ਨੇ, ਹਜੇ ਤੱਕ ਕੋਈ ਭਰਾਈ ਨਹੀਂ ਹੋਈ। ਹੁਣ ਬਿਲਕੁਲ ਸੁੱਕੀ ਕਣਕ ਆ ਰਹੀ ਹੈ, ਕਿਉਂਕਿ ਕੱਚੇ ਫੜਾਂ ਦੇ ਵਿੱਚ ਲਾਹੀ ਪਈ ਹੈ। ਕੋਈ ਮੌਸਮ ਉੱਤੋਂ ਖਰਾਬੀ ਹੋ ਜਾਂਦੀ ਹੈ ਤਾਂ ਫਸਲ ਦਾ ਬਣੂਗਾ ਕੀ? ਇੰਨੀ ਇਹ ਅੱਜ ਠੇਡੇ ਮਾਰ ਰਹੇ ਆ ਕਣਕ ਨੂੰ। ਇੱਕ ਸੁੱਕੀ ਕਣਕ ਹੈ ਇਹ, ਇਹਦਾ ਕੋਈ ਤੁਲਾਈ ਨਹੀਂ ਹੋ ਰਹੀ। ਅਸੀਂ ਆਪਣੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਪ੍ਰਣ ਕਰਦੇ ਹਾਂ ਕਿ ਜਿੰਨਾ ਚਿਰ ਇੰਸਪੈਕਟਰ ਸਾਡੀ ਸਾਰੀ ਇਹ ਕਣਕ ਖਰੀਦ ਕੇ ਨਹੀਂ ਜਾਂਦਾ, ਬੋਲੀ ਲਾਉਂਦਾ ਨਹੀਂ, ਓਨਾ ਚਿਰ ਅਸੀਂ ਜਾਣ ਨਹੀਂ ਦਿੰਦੇ।
ਇਹ ਜਿਹੜਾ ਕਿ ਅੱਜ ਇੰਸਪੈਕਟਰ ਸਾਹਿਬ ਕੱਲ੍ਹ ਤੋਂ ਬੋਲੀ ਸ਼ੁਰੂ ਹੋਈ ਆ, ਸਰਕਾਰ ਵੱਲੋਂ 1 ਤਰੀਕ ਤੋਂ ਬੋਲੀ ਸ਼ੁਰੂ ਹੋਈ ਆ, ਜਿਹੜਾ ਕਿ ਕੋਈ ਖਰੀਦ ਨਹੀਂ ਹੋਈ ਮੰਡੀ 'ਚ ਹਜੇ ਤੱਕ। ਇੰਸਪੈਕਟਰ ਸਾਹਿਬ 12 ਮੋਇਸਚਰ ਤੱਕ ਕਹਿੰਦੇ ਨੇ, ਜਿਹੜੀ ਕਿ ਕਿਸਾਨਾਂ ਦੀ ਮੰਗ ਹੈ 14 ਤੋਂ 15 ਤੱਕ ਆ। ਇਹ ਪਿਛਲੇ ਸਾਲ ਜਿਹੜੇ ਢੋਲ ਦਾ ਆਪਾਂ ਕਣਕ ਲਿਆਈ, ਉਹਦਾ ਮੋਇਸਚਰ ਵੀ ਨਹੀਂ ਆਉਂਦਾ। ਤੇ ਸਾਡੀ ਇਹੀ ਕਿਸਾਨਾਂ ਦੀ ਮੰਗ ਹੈਗੀ ਵੀ 14 ਤੋਂ 15 ਤੱਕ ਲਈ ਜਾਵੇ, ਨਹੀਂ ਕੱਲ੍ਹ ਨੂੰ ਅਸੀਂ ਵੱਡੇ ਰੋਡ ਤੇ ਸੀਐਮ ਦਾ ਘਿਰਾਓ ਕਰਾਂਗੇ, ਨਾਲੇ ਸਾਰੇ ਲੀਡਰਾਂ ਦਾ ਪਿੰਡਾਂ 'ਚ ਬਾਈਕਾਟ ਕਰਾਂਗੇ। ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੋਊਗਾ, ਇੰਸਪੈਕਟਰ ਸਾਹਿਬ ਨੂੰ ਅਸੀਂ ਮੰਡੀ 'ਚ ਰੱਖਾਂਗੇ, ਕਿਉਂ ਨਾ ਚਾਹੇ ਦੋ ਰਾਤਾਂ ਨਾ ਕੱਟਣੀਆਂ ਪੈਣ, ਤਿੰਨ ਰਾਤਾਂ ਕੱਟਣੀਆਂ ਪੈਣ।
ਜੀ, ਮੰਡੀ ਦੀ ਬੋਲੀ ਦਾ ਇੰਸਪੈਕਟਰ ਸਾਹਿਬ 12 ਮੌਕਚਰ ਤੱਕ ਢੇਰੀਆਂ ਲਾ ਰਹੇ ਨੇ। ਜਿਹੜਾ 12 ਮੌਕਚਰ ਆ, ਪਿਛਲੇ ਸਾਲ ਦੀ ਕਣਕ ਦਾ ਢੋਲਾਂ ਵਾਲੀ ਦਾ ਮੌਕਚਰ ਆ ਰਿਹਾ। ਜਿਹੜੇ ਆ ਹੁਣ ਕਹਿ ਰਹੇ ਨੇ ਵੀ ਹੁਣ ਵਾਲੀ ਦਾ ਅਸੀਂ 12 ਲਾ ਲਓ, 12.25 ਵੀ ਇੰਨਾ ਹੀ ਲਾਵਾਂਗੇ, ਇਹ ਤੋਂ ਵੱਧ ਨਹੀਂ ਲਾਉਂਦੇ। ਸਾਡੀ ਮੰਗ ਆ ਵੀ 15 ਮੌਕਚਰ ਤੱਕ ਕਣਕਾਂ ਦੀ ਖਰੀਦ ਹੋਣੀ ਚਾਹੀਦੀ ਆ। ਜੇ ਆ 15 ਮੌਕਚਰ ਤੱਕ ਨਹੀਂ ਮੰਨਦੇ ਤਾਂ ਅਸੀਂ ਉਹਨਾਂ ਦਾ ਪ੍ਰੋਪਰ ਜਿੰਨਾ ਟਾਈਮ ਤੱਕ ਮੰਨਦੇ ਨਹੀਂ, ਅਸੀਂ ਘੇਰਾ ਕਰਕੇ ਰੱਖਾਂਗੇ। ਘਾਬਦਾ ਮੰਡੀ ਦੇ ਵਿੱਚ ਕਣਕ ਇੱਥੇ ਜ਼ਿਮੀਂਦਾਰਾਂ ਦੀ ਲਾਹੀ ਹੋਈ ਤੀ ਵੀਰੇ। ਇਹਨਾਂ ਨੂੰ, ਇੰਸਪੈਕਟਰ ਸਾਹਿਬ ਨੂੰ ਕੱਲ੍ਹ ਵੀ ਆਏ ਉਰੇ, ਇਹਨਾਂ ਨੇ ਦੋ ਇੱਕ ਢੇਰੀਆਂ ਹੀ ਲਾਈਆਂ ਜਿਨ੍ਹਾਂ ਦਾ 12 ਮੌਕਚਰ ਆਉਂਦਾ ਸੀ।
12 ਮੌਕਚਰ ਤੋਂ ਕਹਿੰਦੇ ਸੀ ਵੀ ਇੱਕ ਪੁਆਇੰਟ ਵੀ ਉੱਪਰ ਨਹੀਂ ਲੈਂਦੇ ਆ। ਸਾਡੀ ਮੰਗ ਆ ਵੀ ਇਹਨੂੰ 15 ਤੱਕ ਵੀ ਲੱਤੀ ਜਾਵੇ। ਇਸ ਨੇ 14 ਵੀ ਕਹਿਤਾ ਸੀ ਇਹਨਾਂ ਨੂੰ ਵੀ ਚੱਲ 14 ਤੱਕ ਤੁਸੀਂ ਲੈ ਲਓ। ਉਹ ਕਹਿੰਦਾ ਵੀ ਅਸੀਂ ਇੱਕ ਪੁਆਇੰਟ ਉੱਪਰ ਵੀ ਨਹੀਂ ਲੈ ਸਕਦੇ 12 ਤੋਂ। ਇੱਕ ਹਫ਼ਤਾ ਹੋ ਗਿਆ ਉਰੇ ਕਣਕ ਪਈ ਨੂੰ, ਕਿਤੇ ਇਹਨੂੰ ਖੰਡਿਆਉਣ ਨੂੰ, ਕਣਕ ਨੂੰ ਫਰੋਲਣ ਨੂੰ ਜਗ੍ਹਾ ਨਹੀਂ ਹੈਗੀ, ਬਾਰਦਾਨਾ ਬਾਰਦਾਨਾ ਹੀ ਪਿਆ। ਤਾਂ ਢਾਂਗਾਂ ਲੱਗੀਆਂ ਪਈਆਂ ਨੇ, ਤੁਸੀਂ ਦੇਖ ਸਕਦੇ ਹੋ। ਜ਼ਿਮੀਂਦਾਰ ਇੱਥੇ ਹੀ ਬੈਠੇ ਨੇ ਉਦੋਂ ਦੇ, ਤੂੜੀ ਵੀ ਇੱਕਣੇ ਪਈ ਆ ਜ਼ਿਮੀਂਦਾਰਾਂ ਦੇ ਖੱਤਿਆਂ ਦੇ ਵਿੱਚ, ਕਰਨ ਤੋਂ ਅੱਗ ਲੱਗਣ ਦੇ ਬਹੁਤ ਤੁਹਾਨੂੰ ਪਤਾ ਚਾਂਸ ਹੋ ਰਹੇ ਨੇ। ਜ਼ਿਮੀਂਦਾਰ ਨਾ ਤਾਂ ਘਰ ਜਾਣ ਜੋਗਾ ਨਾ ਉਰੇ ਬੈਠਣ ਜੋਗਾ, ਕਿਉਂਕਿ ਜੇ ਕੋਈ ਐ ਹੋਵੇ ਆਪਾਂ ਨੂੰ ਵੀ ਅੱਜ ਨਹੀਂ ਜਾਂ ਕੱਲ ਨੂੰ, ਜਦ ਦੂਜੇ ਦਿਨ ਆ ਕੇ ਮੌਕੇ ਚੈੱਕ ਕਰਦੇ ਨੇ, ਇਹਦਾ ਵਾਧਾ ਘੱਟ ਨਹੀਂ ਰਿਹਾ ਸੈੱਲ ਦਾ।
ਇਹ ਸਾਡੀ ਬੋਲੀ ਨਹੀਂ ਲਾ ਰਿਹਾ, ਅਸੀਂ ਹੈਰਾਨ ਹੋ ਰਹੇ ਹਾਂ ਜ਼ਿਮੀਦਾਰ।
ਕਿੰਨੇ ਦਿਨਾਂ ਤੋਂ ਬੋਲੀ ਨਹੀਂ ਹੋ ਰਹੀ
ਇਹ ਤਾਂ 10 12 ਡੰਗ ਆਏ ਆ, ਸਾਡੇ 12 13 ਦਿਨ ਹੋ ਗਏ ਆਈ ਨਹੀਂ।
ਫਿਰ ਹੁਣ ਕੀ ਫੈਸਲਾ ਲੈਤਾ ਜੀ?
ਫੈਸਲਾ ਕੋਈ ਦੇ ਨਹੀਂ ਰਿਹਾ। ਅਸੀਂ ਕਿਹਾ ਵੀ 14 15 ਲਾਈ ਜਾ, ਉਹ ਦੇ ਨਹੀਂ ਰਿਹਾ, 15 ਲਾਉਂਦਾ ਨਹੀਂ 14।
ਫਿਰ ਹੁਣ ਅਗਲੀ ਕਾਰਵਾਈ ਕੀ ਕਰਨੀ ਹੈ?
ਬਸ ਆਹੀ ਕਾਰਵਾਈ, ਉਹਨੂੰ ਬਿਠਾ ਕੇ ਬੰਨਾਂ ਦੀ।
ਇੱਕ ਘਿਰਾਓ ਕੀਤਾ ਜੀ ਇੰਸਪੈਕਟਰ ਦਾ ਅੱਜ?
ਅੱਜ ਅਸੀਂ ਘਾਬਦਾਂ ਮੰਡੀ ਵਿੱਚ ਹੀ ਜਿਹੜਾ ਕਿ ਇੰਸਪੈਕਟਰ 12 ਮੋਇਸਚਰ ਤੱਕ ਲੈ ਰਹੇ ਨੇ, ਤਾਂ ਸਾਡੀ ਕਿਸਾਨਾਂ ਦੀ ਮੰਗ ਹੈ ਵੀ ਉਹਨੂੰ 14 ਤੋਂ 15 ਤੱਕ ਲਈ ਜਾਵੇ। 12 ਮੋਇਸਚਰ ਤਾਂ ਪਿਛਲੇ ਸਾਲ ਦੀਆਂ ਜਿਹੜੀਆਂ ਢੋਲਾਂ 'ਚ ਕਣਕਾਂ ਪਈਆਂ ਨੇ ਉਹਨਾਂ ਦਾ ਆ ਰਿਹਾ ਜੀ। ਤੇ ਗਾਹਾਂ ਜੇ ਅੱਜ ਸਾਡਾ ਹੱਲ ਨਾ ਹੋਇਆ, ਅਸੀਂ ਕੱਲ੍ਹ ਨੂੰ ਸੀਐਮ ਸਾਹਿਬ ਦਾ ਇੱਥੇ ਰੋਡ ਤੇ ਘਿਰਾਓ ਕਰਾਂਗੇ ਤੇ ਸਾਡੇ ਸਾਰੇ ਲੀਡਰਾਂ ਦੇ ਪਿੰਡਾਂ 'ਚ ਬਾਈਕਾਟ ਹੋਊਗਾ।
मंडी में जो अराइवल जो आ रहा है, काफ़ी काफ़ी जो हाई मॉइस्चर का आ रहा है। जो मानक में था वो मैंने परचेज़ किया है।
ਸਰ, ਕੀ ਕਾਰਨ ਹੈ ਇਸ ਦਾ ਜ਼ਿਆਦਾ?
20 तारीख को मैंने परचेज़ किया 700 कुंटल, कल मैंने परचेज़ किया 6240 कुंटल एस्टिमेटेड ही थी।
ਪਰ ਕਿਸਾਨਾਂ ਦਾ ਕਹਿਣਾ
दूसरी गल ये है कि बारदाना अपने पास पर्याप्त है। 81 बेल्स मैं ऑलरेडी भेज चुका हूँ। 40,500 कट्टे इनके पास मौके पे जो मौजूद हैं और मॉइस्चर काफ़ी काफ़ी जो हाई जा रहा है, तो इसमें जो है ये भारत सरकार के मापदंड के अनुसार जो था वो तो मैं परचेज़ कर ही रहा हूँ।